ਦੇਖ ਲਓ, ਭੀੜ ਦੀ ਪਾਉਂਗੇ ਸਾਰੇ ਪੱਤਰਕਾਰ।
ਕੁਮਾਰ ਹੈ ਜੀ।
ਟ੍ਰੇਨਿੰਗ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਮਿਲੀ ਇਹਦੇ ਵਿੱਚ?
ਸਾਨੂੰ ਇਹਦੇ ਵਿੱਚ ਤਿੰਨ ਮਹੀਨੇ ਦੀ ਟ੍ਰੇਨਿੰਗ ਮਿਲੀ ਹੈ, ਜਿਸ ਜਿਸ ਦੇ ਵਿੱਚ ਸਾਨੂੰ ਕੋਈ ਸੱਟ ਲੱਗ ਜਾਂਦੀ ਹੈ, ਉਹਦਾ ਕਿਵੇਂ ਬਲੀਡਿੰਗ ਨੂੰ ਰੋਕਣਾ ਹੈ, ਸੀ ਪੀ ਆਰ ਬਾਰੇ ਵੀ ਸਾਨੂੰ ਦੱਸਿਆ ਗਿਆ ਹੈ ਸਾਰਾ ਕੁਝ। ਸਾਨੂੰ ਮਤਲਬ ਕਿਵੇਂ ਮੁੱਢਲੀ ਸਹਾਇਤਾ ਦੇਣੀ ਹੈ, ਕਿਵੇਂ ਮਤਲਬ ਜੇ ਕਿਸੇ ਦੀ ਲੱਤ ਟੁੱਟ ਜਾਂਦੀ ਹੈ ਤਾਂ ਉਹਨੂੰ ਲੱਤ ਨੂੰ ਕਿਵੇਂ ਬੰਨ੍ਹਣਾ ਹੈ, ਉਹ ਸਾਰੀ ਸਾਨੂੰ ਟ੍ਰੇਨਿੰਗ ਦਿੱਤੀ ਗਈ ਹੈ।
ਫਸਟ ਏਡ ਕਿੱਟ ਦੇ ਵਿੱਚ ਤੁਹਾਡਾ ਕੀ ਕੀ ਸਮਾਨ ਆ?
ਫਸਟ ਏਡ ਕਿੱਟ ਦੇ ਵਿੱਚ ਹੁਣ ਸਾਡੇ ਕੋਲ ਇੱਕ ਤਾਂ ਪੱਟੀ ਹੈ ਜੀ, ਬਾਕੀ ਐਂਟੀਬਾਇਓਟਿਕ ਹੈ, ਗੋਲੀਆਂ ਵੀ ਹੈ ਅਤੇ ਹੋਰ ਬਹੁਤ ਕੁਛ ਵੀ ਹੈ।
ਗੋਲੀਆਂ ਵਗੈਰਾ ਦਰਦ ਦੀਆਂ?
ਹਾਂ, ਦਰਦ ਦੀਆਂ ਗੋਲੀਆਂ।
ਠੀਕ ਹੈ। ਗੱਡੀ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਇਹ ਸਾਡੇ ਸੀਨੀਅਰ ਅਫਸਰਾਂ ਸਾਹਿਬ ਵੱਲੋਂ ਜਿਹੜੀ ਆ ਰੋਡ ਐਕਸੀਡੈਂਟ ਦੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਗੱਡੀ ਜਿਹੜੀ ਸਾਡੀ ਹੇਡੋਂ ਸਾਡੀ ਹੱਦ ਤੋਂ ਲੈ ਕੇ ਨੀਲੋਂ ਸਾਡੀ ਜਿਹੜੀ ਹੱਦ ਪੈਂਦੀ ਹੈ, ਉੱਥੇ ਤੱਕ ਇਹ ਰੋਡ ਕਵਰ ਕਰੂਗੀ। ਇਹਦੇ ਵਿੱਚ ਇੱਕ ਐਨ ਜੀ ਓ ਨੇ ਸਾਹਿਬਾਨ ਨੇ ਅਤੇ ਦਿਨ ਵਾਲੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਹੈ ਅਤੇ ਦੋ ਜਵਾਨ ਹੋਰ ਨੇ। ਐਵੇਂ ਹੀ ਰਾਤ ਨੂੰ ਵੀ ਜਿਹੜਾ ਇੱਕ ਐਨ ਜੀ ਓ ਦੇ ਤਿੰਨ ਜਵਾਨ ਰਾਤ ਨੂੰ ਹਾਜ਼ਰ ਰਹਿਣਗੇ। ਸਾਰਿਆਂ ਤੋਂ ਜਿਹੜੀ ਵਧੀਆ ਗੱਲ ਹੈ ਇਸ ਗੱਡੀ ਦੀ, ਇਹਦੇ ਵਿੱਚ ਫਸਟ ਏਡ ਜਿਹੜੀ ਕਿੱਟ ਹੈ ਉਹ ਵੀ ਪ੍ਰੋਪਰ ਹੈ ਅਤੇ ਰਿਸਪੌਂਸ ਟਾਈਮ ਵੀ ਜਿਹੜਾ ਹੈ, ਇਹਦੇ ਵਿੱਚ ਕੈਮਰਾ ਸਾਡੇ ਔਨਲਾਈਨ ਹੈ ਸਾਰਾ ਗੱਡੀ ਦੇ ਵਿੱਚ ਹੀ। ਜੇ ਸੀਨ 'ਤੇ ਵੀ ਜਾਣਗੇ, ਸਾਰੀਆਂ ਚੀਜ਼ਾਂ ਉਹ ਰਿਕਾਰਡ ਹੋਣਗੀਆਂ। ਉਹਦਾ ਮਾਡਰਨ ਜਿੰਨੀ ਵੀ ਹੈ ਟੈਕਨੀਕ ਹੈ, ਉਹ ਵੀ ਇਸ ਗੱਡੀ ਦੇ ਵਿੱਚ ਯੂਜ਼ ਕਰ ਰਹੇ ਹਾਂ।
ਜੇ ਕਿਤੇ ਰੋਡ ਤੇ ਐਕਸੀਡੈਂਟ ਹੁੰਦਾ ਵਾ ਤਾਂ ਉੱਥੇ ਵੀ ਕੋਈ ਫੋਨ ਕਰਕੇ ਬੁਲਾ ਸਕਦਾ? ਕਿਹੜਾ ਨੰਬਰ ਤੇ ਬੁਲਾ ਸਕਦਾ?
ਜਿਹੜਾ ਮਰਜ਼ੀ, ਇੱਕ ਸੌ ਬਾਰਾਂ 'ਤੇ ਕਾਲ ਆਉਂਦੀ ਜਾਂ ਹੋਰ ਲੋਕਲ ਵੀ ਤੁਸੀਂ ਫੋਨ ਕਰ ਸਕਦੇ ਇਮੀਡੀਏਟਲੀ। ਜੇ ਥਾਣੇ ਵੀ ਫੋਨ ਕਰੋਗੇ ਤਾਂ ਇਮੀਡੀਏਟਲੀ ਵਿਦਨ ਨੋ ਟਾਈਮ ਜਿਹੜਾ ਉੱਥੇ ਇਹ ਸਾਡੀ ਗੱਡੀ ਰਿਪੋਰਟ ਕਰੂਗੀ।
ਕਿੰਨੇ ਮੈਂਬਰ ਹੁੰਦੇ ਆ ਜੀ ਨਾਲ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਐਨ ਜੀ ਓ ਹੋਊਗਾ ਆਪਣਾ ਥਾਣੇਦਾਰ ਸਾਹਿਬ ਅਤੇ ਸਵੇਰ ਦੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਅਤੇ ਦੋ ਜਵਾਨ ਹੋਣਗੇ।
ਚੌਵੀ ਘੰਟੇ?
ਹਾਂ, ਚੌਵੀ ਘੰਟੇ ਰਹੂਗੀ ਅਤੇ ਰਾਤ ਦੀ ਸ਼ਿਫਟ ਦੇ ਵਿੱਚ ਵੀ ਇੱਕ ਐਨ ਜੀ ਓ ਤੇ ਤਿੰਨ ਜਵਾਨ ਹੋਣਗੇ।
ਤੇ ਜਿਹੜੇ ਐਕਸੀਡੈਂਟ ਦੀ ਮੁੱਢਲੀ ਸਹਾਇਤਾ ਹੁੰਦੀ ਹੈ, ਕਿਹੜੀ ਕਿਹੜੀ ਸਹਾਇਤਾ ਦਿੱਤੀ ਜਾਣਗੀ ਉਹਨਾਂ ਵੱਲੋਂ?
ਫਸਟ ਏਡ, ਜਿਹੜੀ ਫਸਟ ਏਡ ਜਿੰਨੀ ਵੀ ਆ, ਸਾਡੇ ਕੋਲ ਫਸਟ ਏਡ ਕਿੱਟ ਹੈ ਨਾ, ਜਵਾਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ। ਉਹ ਜਿਹੜੀ ਵੀ ਮੌਕੇ 'ਤੇ ਜਿੰਨੀ ਵੀ ਦੇ ਸਕਣਗੇ ਫਸਟ ਏਡ, ਉਹ ਬਿਲਕੁਲ ਦਿੱਤੀ ਜਾਊਗੀ ਅਤੇ ਉਹ ਤੋਂ ਬਾਅਦ ਇਮੀਡੀਏਟਲੀ ਹਸਪਤਾਲ ਲਿਜਾਇਆ।
ਕੀ ਨਾਮ ਹੈ ਜੀ?
ਇਹ ਇਸੇ ਤਰਸੇਮ ਲਾਲ ਜੀ।
ਸਰ, ਇਹ ਜਿਹੜੀ ਤੁਹਾਡੀ ਮੁੱਢਲੀ ਸਹਾਇਤਾ ਹੈ, ਕਿੰਨਾ ਨੰਬਰ ਡਾਇਲ ਕਰੇ ਤੇ ਆਏਗੀ ਤੇ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਜਿਹੜੀਆਂ ਇਹਦੇ ਵਿੱਚ ਪ੍ਰੋਵਾਈਡ ਕੀਤੀਆਂ ਜਾਣਗੀਆਂ?
ਇਹ ਸਰ, ਆਪਣੇ ਨਾ ਇੱਕ ਸੌ ਬਾਰਾਂ ਨੰਬਰ ਡਾਇਲ ਕਰੋ ਤੇ ਗੱਡੀ ਦਸ ਪੰਦਰਾਂ ਦਸ ਮਿੰਟ 'ਚ ਉੱਥੇ ਪਹੁੰਚੂਗੀ ਤੇ ਉਹ ਤੋਂ ਬਾਅਦ ਸਾਡੇ ਕੋਲ ਫਸਟ ਏਡ ਵੀ ਹੈ ਜੀ। ਮੌਕੇ ਤੇ ਅਸੀਂ ਜੋ ਵੀ ਸੱਟ ਫੇਟ ਵੱਜੀ ਆ, ਉਹਦਾ ਫਸਟ ਏਡ ਕਰਾਂਗੇ ਜੀ। ਬਾਕੀ ਜੇ ਹਸਪਤਾਲ ਪਹੁੰਚਣ ਤੇ ਹਸਪਤਾਲ ਵਿੱਚ ਪਹੁੰਚਾਵਾਂਗੇ ਜੀ।
ਗੱਡੀ ਵਿੱਚ ਕਿੰਨੇ ਮੈਂਬਰ ਹੋਣਗੇ ਜੀ?
ਗੱਡੀ ਦੇ ਵਿੱਚ ਜੀ ਚਾਰ ਮੈਂਬਰ ਹੋਣਗੇ ਇੱਕ ਸ਼ਿਫਟ ਦੇ ਵਿੱਚ, ਇੱਕ ਐਨ ਜੀ ਓ, ਤਿੰਨ ਕਾਂਸਟੇਬਲ ਜੀ। ਇਹ ਇਸੇ ਇਸੇ- ਇਸੇ ਤਰ੍ਹਾਂ ਹੀ ਰਾਤ ਨੂੰ ਹੈ ਜੀ।
ਸੀ ਪੀ ਆਰ ਦੀ ਤੁਹਾਨੂੰ ਸਿਖਲਾਈ ਦਿੱਤੀ ਗਈ ਹੈ ਜੀ?
ਹਾਂਜੀ, ਇਹਦੇ ਬਾਰੇ ਸਪੈਸ਼ਲ ਸਿਖਲਾਈ ਦਿੱਤੀ ਗਈ ਆ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਤੇ ਦੱਸਿਆ ਗਿਆ ਫਸਟ ਏਡ ਬਾਰੇ ਵੀ ਕਿਵੇਂ ਇਹਦਾ ਇਲਾਜ ਕਰਨਾ, ਕਿਵੇਂ ਪ- ਮੱਲ੍ਹਮ ਪੱਟੀ ਕਰਨੀ ਆ ਤੇ ਇਹਦੇ ਕਰਕੇ ਜਾਣਕਾਰੀ ਦਿੱਤੀ ਗਈ ਟ੍ਰੇਨਿੰਗ।
ਇਹ 'ਚ ਆਕਸੀਜਨ ਵਗੈਰਾ ਫਸਟ ਏਡ 'ਚ ਹੁੰਦੀ ਹੈ ਆਪਣੇ ਕੋਲ ਜੀ?
ਨਹੀਂ, ਸਾਡੇ ਕੋਲ ਆਕਸੀਜਨ ਨਹੀਂ ਹੈਗੀ ਜੀ। ਆਕਸੀਜਨ ਹਸਪਤਾਲ ਦੇ ਵਿੱਚ ਮਿਲੂਗੀ ਜੀ ਤੇ ਉੱਥੇ ਅਸੀਂ ਦਾਖਲ ਕਰਾਵਾਂਗੇ।
ਫਸਟ ਏਡ ਤੋਂ ਇਲਾਵਾ ਇਹਦੀ ਹੋਰ ਕੋਈ ਸਹੂਲਤ ਨਹੀਂ?
ਹੋਰ ਸਹੂਲਤ ਜੀ, ਜਿਵੇਂ ਰੋਡ 'ਤੇ ਕੋਈ ਵਹੀਕਲ ਖੜ੍ਹਾ ਜੀ, ਉਹਨੂੰ ਸਾਈਡ 'ਤੇ ਕਰਾਉਣਾ ਜੀ, ਅਤੇ ਕੋਈ ਕਰੇਨ ਵਗੈਰਾ ਬੁਲਾ ਕੇ ਜਾਂ ਜਿੱਥੇ ਜਿੰਨੀ ਕੁ ਸਹਾਇਤਾ ਹੋ ਸਕੀ ਅਸੀਂ ਆਪਣੇ ਪੱਲਿਓਂ ਵੀ ਕਰਾਂਗੇ, ਅਤੇ ਸਾਡੀ ਇਹ ਮੁੱਢਲਾ ਫਰਜ਼ ਹੈ ਜੀ।
ਠੀਕ ਠੀਕ।
Samrala ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।
ਇਹਨੂੰ ਇਹਨੂੰ ਕਿੱਥੇ ਲਾਉਣੇ, ਕਿੱਥੇ ਲਾਉਣੇ, ਕਿੱਥੇ ਉਹਨੂੰ?
ਚਲਾਨ ਵਗੈਰਾ
ਇੱਥੇ ਇੱਥੇ ਲਾਉਣਾ ਜੀ, ਇੱਥੇ ਵੀ ਲੱਗਣਾ।
ਇਹ ਫਸਟ ਏਡ ਕਿੱਟ ਆਏਂ ਦਿਖਾ ਦੇ, ਆਏਂ ਦਿਖਾ ਦੇ।
ਬਸ ਖੋਲੋ ਇਹਨੂੰ, ਖੋਲੋ। ਅੰਦਰ ਨੂੰ ਘੁੰਮ ਗਿਆ। ਬਸ ਬਸ। ਹਾਂ, ਅੱਛਾ, ਕੀ ਨਹੀਂ ਚੱਕਣਾ।
ਡੈਟੋਲ ਵਗੈਰਾ ਸਭ ਕੁਛ ਹੈ ਜੀ।